ਇਹ ਤਸਵੀਰਾਂ ਲੁਧਿਆਣਾ ਤੋਂ ਬੀਜੇਪੀ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਸਵਾਗਤ ਦੀਆਂ ਨੇ। ਬੀਜੇਪੀ 'ਚ ਸ਼ਾਮਲ ਹੋਣ ਬਾਅਦ ਅਤੇ ਉਮੀਦਵਾਰ ਐਲਾਨਣ ਮਗਰੋਂ Ravneet Bittu ਟ੍ਰੇਨ ਰਾਹੀਂ ਲੁਧਿਆਣਾ ਪਹੁੰਚੇ। ਇੱਥੇ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ। ਪਾਰਟੀ ਵਰਕਰਾਂ ਤੇ ਲੀਡਰਾਂ ਨੇ Ravneet Bittu ਦੇ ਜਿੱਥੇ ਫੁੱਲ ਸੁੱਟੇ, ਉੱਥੇ ਢੋਲ ਦੀ ਥਾਪ ਤੇ ਭੰਗੜਾ ਵੀ ਪਾਇਆ। ਇਸ ਸਵਾਗਤ ਤੋਂ Ravneet Bittu ਵੀ ਗਦਗਦ ਨਜ਼ਰ ਆਏ। ਦਾਅਵਾ ਕੀਤਾ ਕਿ ਉਹ ਪਹਿਲਾਂ ਨਾਲੋਂ ਵੀ ਦੁੱਗਣੀਆਂ ਵੋਟਾਂ ਤੇ ਜਿੱਤਣਗੇ।
ਮੈਨੂੰ ਤਾਂ ਇਸ ਵੇਲੇ ਇਹ ਇੰਨਾ ਪਿਆਰ ਦਾ ਮੈਂ ਕਰਜ਼ਾ ਕਿਵੇਂ ਮੋੜੂੰਗਾ, ਮੈਨੂੰ ਤਾਂ ਇਹੀ ਨਹੀਂ ਸਮਝ ਆਉਂਦੀ। ਬਿਲਕੁਲ ਦੁੱਗਣੀ, ਅਗਲੇ ਅੱਗੇ ਅੱਗੇ ਨਾਲੋਂ ਦੁੱਗਣੀ ਵੋਟਾਂ ਜਿੱਤਾਂਗੇ। ਆ ਤੁਸੀਂ ਦੇਖ ਰਹੇ ਹੋ, ਹਜੇ ਤਾਂ ਮੈਂ ਇੱਕ ਦਿਨ ਹੀ ਦੱਸਿਆ ਵੀ ਮੈਂ ਅੱਜ ਆ ਰਿਹਾ ਵੀ ਟ੍ਰੇਨ ਰਾਹੀਂ, ਕਿਉਂਕਿ ਮੈਨੂੰ ਪਤਾ ਸੀ ਗਰਮੀ ਬਹੁਤ ਆ, ਲੋਕਾਂ ਦਾ ਪਿਆਰ ਇੰਨਾ ਹੈ, ਪਰ ਫਿਰ ਵੀ ਤੁਸੀਂ ਆ ਦੇਖ ਲਓ, ਨਵੇਂ ਪੁਰਾਣੇ ਸਭ ਇੱਕ ਹੋ ਗਏ, ਉਰੇ ਉਰੇ ਸਾਰਾ ਲੁਧਿਆਣਾ ਇੱਕ ਹੋ ਗਿਆ ਅੱਜ। ਇਹ ਮੈਨੂੰ ਖੁਸ਼ੀ ਦੀ ਗੱਲ ਆ। ਬਾਕੀ ਪਾਰਟੀਆਂ ਬਾਕੀ ਬਾਕੀ ਪਾਰਟੀਆਂ ਕੈਂਡੀਡੇਟ ਲੱਭ ਲੈਣ, ਕੈਂਡੀਡੇਟ ਨਹੀਂ ਲੱਭਦਾ।